Welcome to my channel. ਹਾਂਜੀ ਜੀ, ਅਸੀਂ ਚੱਲੇ ਹਾਂ ਨਾਨਕੇ। ਮੰਮਾ ਡਰਾਈਵ ਕਰ ਰਹੇ ਆ ਆਪਣੇ ਮਾਡਲ।
ਅਸੀਂ ਚੱਲੇ ਆ ਜੀ ਨਾਨਕਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਹਾਂਜੀ, ਅਸੀਂ ਚੱਲੇ ਆ ਜੀ ਮੈਂ ਆਪਣੇ ਪੇਕਿਆਂ ਨੂੰ, ਨਾਲੇ ਜਾਣਾ ਸੀ ਭੋਗ ਤੇ ਨੂੰ। ਮੈਂ ਨਾਲ ਹੀ ਸਿਰ ਮੇਰੇ ਮਾਸੀ ਜੀ ਦੇ ਬੇਟੇ ਨੂੰ ਲੈਣ ਆਉਣਾ। ਮੈਂ ਹੈਗੀ ਆ ਜੀ ਥੋੜੀ ਜਿਹੀ ਬਿਜ਼ੀ, ਇਹਨਾਂ ਤੁਸੀਂ ਅਵਿਜੋਤ ਨਾ ਕਰੋ ਗੱਲਾਂ।
ਮੈਂ
ਕਰ ਲਾ ਪੁੱਤ, ਹੁਣੇ ਨਹੀਂ ਆਉਣਾ।
ਮੈਂ ਹੋ ਗਿਆ ਤਿਆਰ ਤੇ ਅੱਜ ਵੀ ਹੋ ਗਈ ਤਿਆਰ।
ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਮੇਰੀ ਇੱਧਰ ਆ ਇੱਧਰ। ਸੋ ਗਾਇਸ, ਆ ਦੇਖੋ, ਮੈਂ ਆਪਣੀ ਨਿਊ ਡਰੈਸ ਪਾਈ ਹੈ ਔਰ ਹੁਣ ਆਪਾਂ ਜਾਵਾਂਗੇ ਨਾਨੀ ਕੋਲ। ਪੈਕਿੰਗ ਪੁਕਿੰਗ ਸਾਰੀ ਹੋ ਚੁੱਕੀ ਹੈ, ਫਿਰ ਫਿਨਿਸ਼।
ਮਾਸੀ ਦਾ ਬੇਟਾ ਲੈ ਕੇ ਆ ਗਿਆ ਜੀ। ਅਸੀਂ ਹੁਣ ਬੈਠੇ ਹਾਂ ਗੱਡੀ ਦੇ ਵਿੱਚ। ਮੈਂ ਉਤਰੀ ਨਹੀਂ, ਸਹਿਜ ਗਈ ਹੋਈ ਆਪਣੀ ਨਾਨੀ ਨੂੰ ਉਤਾਰਨ ਵਾਸਤੇ। ਭੜੀ ਭੜੀ ਵਾਲੀ ਮਾਸੀ ਕੋਲ, ਮੈਂ ਆਪਣੀ ਕੋਲ ਆ ਗਈ। ਮਾਸੀ ਦਾ ਬੇਟਾ ਮੈਨੂੰ ਲੈ ਕੇ ਆਇਆ ਜਾ ਕੇ। ਬਸ ਹੁਣ ਮਾਸੀ ਉਤਰ ਰਹੀ ਆ, ਫਿਰ ਅਸੀਂ ਜਾਵਾਂਗੇ ਸਿੱਧਾ ਬਾਠਾਂ ਨੂੰ ਤੇ ਬਾਠਾਂ ਸਮਾਨ ਰੱਖ ਕੇ ਫਿਰ ਉੱਥੇ ਤੋਂ ਸਿੱਧਾ ਭੋਗ ਤੇ ਚਲੇ ਜਾਵਾਂਗੇ। ਫਿਰ ਉਸ ਤੋਂ ਬਾਅਦ ਮੈਂ ਬਾਠਾਂ ਆ ਜਾਊਂਗੀ। ਚਲੋ ਜੀ, ਹੁਣ ਤੁਹਾਨੂੰ ਮੈਂ ਬਾਅਦ ਵਿੱਚ ਹੀ ਮਿਲੂੰਗੀ, ਹਜੇ ਨਹੀਂ ਤੁਹਾਨੂੰ ਮੈਂ ਮਿਲਦੀ।
ਮਾਸੀ ਕਹਿੰਦੀ ਆ ਮੁੰਡਾ ਮੇਰੇ ਮੁੰਡੇ ਜਿੱਡਾ ਤਾਂ ਹੈਗਾ ਹੀ ਆ। ਸ਼ਨੀ ਦੇਖ ਲੈ ਆਪਣੇ ਆਪ ਨੂੰ, ਸ਼ਨੀ ਹੈ। ਮਨੀ ਹੈਲੋ। ਮੁੰਡਾ ਮੁੰਡਾ ਮੇਰੀ ਮਾਸੀ ਵੀ ਬਸ ਸੱਤੇ ਕਰਦੀ ਆ। ਮਾਸੀ ਕੌਣ ਆਏ? ਮੁੰਡਾ ਕਹਿੰਦੀ ਆ ਬਈ ਆ ਦੇਖ ਮੁੰਡਾ।
ਆ ਸਾਡੇ ਆ ਸਾਡੇ ਸ਼ਨੀ ਮਾਮੂ ਨੇ।
ਕਹਿੰਦੀ ਮੁੰਡਾ ਖੜਾ ਏ ਬਈ। ਵੀਰੇ, ਟਰੈਕ ਸੂਟ ਦਿਖਾ ਦੋ।
ਹਾਂਜੀ ਫਰੈਂਡਸ, ਇਹ ਦਿਨ ਹੈਗਾ ਜੀ ਵੀਰਵਾਰ ਦਾ। ਅਸੀਂ ਸੰਡੇ ਨੂੰ ਆਏ ਸੀਗੇ ਭੋਗ 'ਤੇ ਅਤੇ ਅੱਜ ਅਸੀਂ ਚੱਲੇ ਹਾਂ ਫਤਿਹਗੜ੍ਹ ਸਾਹਿਬ। ਉਸ ਦਿਨ ਦੀ ਫਿਰ ਮੈਂ ਕੋਈ ਵੀਡੀਓ ਸ਼ੂਟ ਨਹੀਂ ਕਰੀ ਹੈਗੀ, ਤੁਹਾਨੂੰ ਮੈਂ ਲਾਈਵ 'ਚ ਵੀ ਦੱਸਿਆ ਸੀਗਾ। ਅਤੇ ਅੱਜ ਆਪਾਂ ਇਹ ਨਾ ਬ- ਕਾਰਾਂ ਬਹੁਤ ਦੂਰ ਖੜ੍ਹਾ ਦਿੰਦੇ ਸੀਗੇ। ਅਸੀਂ ਮਾਸੜ ਜੀ ਨਾਲ ਗਏ ਸੀਗੇ, ਮਾਸੀ ਸੀਗੀ, ਉਹਨਾਂ ਦੀ ਬੇਟੀ ਸੀਗੀ, ਅਤੇ ਉਹ ਕਾਰਾਂ ਕਾਫੀ ਦੂਰ ਖੜ੍ਹਾ ਦਿੰਦੇ ਨੇ ਅਤੇ ਉਹਨਾਂ ਨੇ ਸਕੂਲ ਬੱਸਾਂ ਲਾਈਆਂ ਹੋਈਆਂ ਸੀਗੀਆਂ ਯਾਤਰਾ ਕਰਨ ਦੇ ਲਈ ਫਰੀ ਦੇ ਵਿੱਚ। ਮਤਲਬ ਕਿ ਉਹ ਜਿੱਥੇ ਰੋਕਦੇ ਸੀ ਨਾ, ਪਾਰਕਿੰਗ ਸੀਗੀ, ਉੱਥੋਂ ਗੱਡੀਆਂ ਰੋਕ ਕੇ ਫਿਰ ਅੱਗੇ ਬੱਸਾਂ 'ਚ ਬਿਠਾ ਦਿੰਦੇ ਸੀਗੇ, ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰ ਉਤਾਰ ਦਿੰਦੇ ਸੀਗੇ ਅਤੇ ਵਧੀਆ ਸੀਗਾ। ਇਹ ਦੇਖੋ ਜੀ ਸੰਗਤਾਂ, ਬਹੁਤ ਸੰਗਤਾਂ ਸੀਗੀਆਂ ਦਰਸ਼ਨ ਕਰਨ ਆਈਆਂ ਹੋਈਆਂ। ਅੱਜ ਹੈਗਾ ਜੀ ਲਾਸਟ ਦਿਨ ਸੀਗਾ, ਮਤਲਬ ਕਿ ਅੱਜ ਜੋ ਜੋਤੀ ਸਰੂਪ ਵਾਲਾ ਕੀਰਤਨ ਕਰਦੇ ਆ ਨਾ ਜਦੋਂ, ਉਹ ਵਾਲਾ ਸੀਗਾ ਦਿਨ। ਅਤੇ ਆਪਾਂ ਜੀ ਬਸ ਇੱਥੇ ਤੋਂ ਪੈਦਲ ਯਾਤਰਾ ਸ਼ੁਰੂ ਕਰਤੀ ਸੀਗੀ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਵੀ ਕਾਫੀ ਦੂਰ ਉਤਾਰਿਆ ਸੀਗਾ ਅਤੇ ਵੈਸੇ ਤਾਂ ਗੱਡੀਆਂ ਤਾਂ ਕਾਫੀ ਦੂਰ ਖੜ੍ਹਾਉਂਦੇ ਸੀਗੇ, ਨਹੀਂ ਜਾਣ ਦਿੰਦੇ ਸੀਗੇ। ਅਤੇ ਤੁਸੀਂ ਵੀ ਜੀ ਸਾਰੇ ਬਣੇ ਰਹੋ ਵੀਡੀਓ ਦੇ ਨਾਲ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਮੋਤੀ ਮਹਿਰਾ ਜੀ ਦਾ, ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਜੀ ਆਪਣਾ ਸਾਹਿਬਜ਼ਾਦਿਆਂ ਨੇ ਆਪਣੇ ਦੁੱਧ ਛਕਿਆ ਸੀਗਾ ਗਲਾਸਾਂ ਦੇ ਵਿੱਚ, ਉਹ ਗਲਾਸਾਂ ਦੇ ਵਿੱਚ ਇੱਥੇ ਹੀ ਪਏ ਨੇ, ਹੈ ਨਾ। ਅਤੇ ਉਹ ਗੁਰਦੁਆਰਾ ਸਾਹਿਬ ਆ। ਅਤੇ ਸਾਡੇ ਤੋਂ ਨਹੀਂ ਇੱਥੇ ਗਿਆ ਗਿਆ ਜਾਇਆ ਗਿਆ ਨਾ, ਅਸੀਂ ਮਤਲਬ ਕਿ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੀ ਨਹੀਂ ਗਏ। ਉਹ ਸਹਿਜ ਦੇ ਪਾਪਾ ਆਉਣਗੇ, ਫਿਰ ਅਸੀਂ ਉਹਨਾਂ ਨਾਲ ਜਾਵਾਂਗੇ, ਕਿਉਂਕਿ ਅਸੀਂ ਲੇਟ ਘਰੋਂ ਬਹੁਤ ਗਏ ਸੀਗੇ। ਘਰੋਂ ਅਸੀਂ ਦੋ ਵਜੇ ਗਏ ਹਾਂ ਅਤੇ ਤਿੰਨ ਵਜੇ ਅਸੀਂ ਇੱਥੇ ਐਂਟਰੀ ਕੀਤੀ ਸੀਗੀ ਮੱਥਾ ਟੇਕਣ ਦੀ, ਅਤੇ ਫਿਰ ਪੰਜ ਵਜੇ ਅਸੀਂ ਬਾਹਰ ਨਿਕਲੇ ਸੀਗੇ। ਤੁਹਾਨੂੰ ਪਤਾ ਫਿਰ ਮੌਸਮ ਖਰਾਬ ਹੋਣ ਕਰਕੇ ਧੁੰਦ ਕਾਫੀ ਸੀਗੀ ਅਤੇ ਹਨੇਰਾ ਹੋ ਜਾਂਦਾ ਸੀ, ਤਾਂ ਕਰਕੇ ਫਿਰ ਅਸੀਂ ਚੱਲ ਪਏ ਸੀਗੇ। ਅਸੀਂ ਸਿਰਫ ਮੇਨ ਗੁਰਦੁਆਰਾ ਸਾਹਿਬ ਆਪਣੇ ਇੱਧਰ ਦਰਸ਼ਨ ਕਰ ਲਏ ਸੀਗੇ ਅਤੇ ਉੱਧਰ ਰਹਿ ਗਏ ਸੀ, ਉੱਧਰ ਵੀ ਅਸੀਂ ਜਾਵਾਂਗੇ। ਇੱਥੇ ਸਹਿਜ ਨੇ ਸਿਮਰਨ ਕਰਵਾਇਆ ਸਾਰਿਆਂ ਨੂੰ ਸਤਿਨਾਮ ਵਾਹਿਗੁਰੂ ਦਾ, ਹੈ ਨਾ। ਇਹ ਇੱਦਾਂ ਹੀ ਕਰਦੀ ਹੈ, ਜਦ ਤੋਂ ਲਾਈਨ 'ਚ ਲੱਗ ਜਾਂਦੀ ਹੈ ਫਿਰ ਇਹ ਸਿਮਰਨ ਪੂਰਾ ਕਰਦੀ ਆ। ਮਤਲਬ ਕਿ ਜਦੋਂ ਤੱਕ ਅਸੀਂ ਠੰਡੇ ਬੁਰਜ ਸਾ ਵਿੱਚ ਮੱਥਾ ਨਹੀਂ ਨਾ ਟੇਕ ਲੈਂਦੇ, ਉਦੋਂ ਤੱਕ ਫਿਰ ਇਹ ਸਿਮਰਨ ਸਾਰੀ ਸੰਗਤ ਨੂੰ ਕਰਵਾਉਂਦੀ ਆ ਨਾਲ ਨਾਲ। ਅਤੇ ਇੱਥੇ ਜੀ ਅਸੀਂ ਲਾਈਨਾਂ 'ਚ ਲੱਗ ਗਏ ਸੀਗੇ ਅਤੇ ਮੱਥਾ ਟੇਕਣ ਦੇ ਲਈ। ਸਾਨੂੰ ਇੱਧਰਲੇ ਗੁਰਦੁਆਰਾ ਸਾਹਿਬ 'ਚ ਇੱਕ ਘੰਟਾ ਲੱਗਿਆ, ਇੱਕ ਘੰਟਾ ਲੱਗਿਆ ਜੀ ਸਾਨੂੰ ਆਪਣਾ ਆਪਣੇ ਠੰਡੇ ਬੁਰਜ ਗੁਰਦੁਆਰਾ ਸਾਹਿਬ। ਇੰਨਾ ਜ਼ਿਆਦਾ ਟਾਈਮ ਨਹੀਂ ਲੱਗਿਆ, ਚਲੋ ਦੋ ਘੰਟੇ ਲੱਗੇ ਆ। ਬਾਕੀ ਜੇ ਮਨ ਤੋਂ ਧਿਆ ਕੇ ਜਾਈਏ ਵੀ ਅਸੀਂ ਟੇਕਣਾ ਹੀ ਟੇਕਣਾ ਮੱਥਾ, ਤਾਂ ਜੀ ਟੇਕ ਹੋ ਜਾਂਦਾ ਏ, ਕੋਈ ਉਹ ਨਹੀਂ ਹੈਗਾ। ਅਤੇ ਇੱਥੇ ਬਸ ਜੀ ਲਾਈਨਾਂ 'ਚ ਲੱਗੇ ਹੋਏ ਸੀਗੇ, ਨਾਲ ਨਾਲ ਸਿਮਰਨ ਕਰ ਰਹੇ ਸੀਗੇ। ਤੁਸੀਂ ਵੀ ਕਰੋ ਜੀ ਦਰਸ਼ਨ, ਕਿਉਂਕਿ ਜੀ ਅੰਦਰ ਵੀਡੀਓ ਮੈਂ ਬਿਲਕੁਲ ਥੋੜ੍ਹੀ ਜਿਹੀ ਬਣਾਈ ਸੀ, ਉਹ ਬਿਲਕੁਲ ਲਾਈਟ, ਮਤਲਬ ਕਿ ਉੱਥੇ ਬਣਾਉਣ ਨਹੀਂ ਸੀ ਦਿੰਦੇ, ਫਿਰ ਮੈਂ ਥੋੜ੍ਹੀ ਜਿਹੀ ਬਣਾ ਲਈ ਸੀਗੀ। ਤੁਸੀਂ ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਿਓ, ਬਾਕੀ 'ਚ ਤਾਂ ਬਿਲਕੁਲ ਵੀ ਅਲਾਊਡ ਨਹੀਂ ਸੀਗਾ ਵੀਡੀਓ ਵਗੈਰਾ ਬਣਾਉਣਾ। ਹਾਂ, ਜੇ ਕੋਈ ਚੋਰੀ ਤੋਂ ਬਣਾ ਲੈਂਦਾ ਸੀਗਾ, ਉਹ ਆਪਾਂ ਮੈਨੂੰ ਪਤਾ ਨਹੀਂ ਹੈਗਾ, ਤੁਸੀਂ ਕਿਤੇ ਹੋਰ ਦਰਸ਼ਨ ਕਰ ਸਕਦੇ ਹੋ ਨਾ ਕਿਸੇ ਦੇ ਵਲੋਗ ਵਿੱਚ, ਪਰ ਉਹਨਾਂ ਨੇ ਬਿਲਕੁਲ ਵੀ ਨਹੀਂ ਬਣਾਉਣ ਦਿੱਤੀ ਹੈਗੀ, ਦਿੰਦੇ ਨਹੀਂ ਸੀਗੇ। ਫਿਰ ਮੈਂ ਵੀ ਬਸ ਮੱਥਾ ਹੀ ਟੇਕਿਆ, ਮੈਂ ਵੀਡੀਓ ਵਗੈਰਾ ਨਹੀਂ ਸ਼ੂਟ ਕੀਤੀ ਹੈਗੀ। ਅਤੇ ਆਪਾਂ ਗੁਰਦੁਆਰਾ ਸਾਹਿਬ ਕੋਲ ਪਹੁੰਚ ਗਏ ਸੀਗੇ। ਬਸ ਜੀ ਇੱਥੇ ਹੁਣ ਇਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਦਰਸ਼ਨ ਕਰ ਲਿਓ। ਮੈਂ ਅੰਦਰ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ ਮੱਥਾ ਟੇਕਦੀ ਟੇਕਦੀ ਨੇ। ਅਤੇ ਸਾਰੇ ਜਾਣੀਆਂ ਸੰਗਤਾਂ ਜ਼ਰੂਰ ਆਇਆ ਕਰੋ, ਦਰਸ਼ਨ ਜ਼ਰੂਰ ਕਰਨ ਆਇਆ ਕਰੋ। ਮੇਰੇ ਬਸ ਬੱਚੇ ਪਰਮਾਤਮਾ ਛੇਤੀ ਛੇਤੀ ਵੱਡੇ ਕਰ ਦੇਣ, ਫਿਰ ਮੈਂ ਆਪਣੇ ਬੱਚਿਆਂ ਦੇ ਨਾਲ ਜਿੰਨਾ ਹੋ ਸਕਿਆ, ਜਿੰਨਾ ਪਰਮਾਤਮਾ ਨੇ ਸਾਡੇ ਤੋਂ ਸੇਵਾ ਲੈਣੀ ਹੋਈ, ਹੈ ਨਾ। ਫਿਰ ਸੋਚਿਆ ਤਾਂ ਇਹੀ ਹੈ ਵੀ ਬੱਚੇ ਵੱਡੇ ਹੋ ਜਾਣਗੇ, ਫਿਰ ਅਸੀਂ ਤਿੰਨੋਂ ਜਾਣੇ, ਸਾਹਿਲ ਦੇ ਪਾਪਾ ਕੋਲ ਤਾਂ ਚਲੋ ਟਾਈਮ ਨਹੀਂ ਹੁੰਦਾ ਕੰਮ ਕਰਕੇ, ਹੈ ਨਾ, ਵੀ ਤਿੰਨੋਂ ਜਾਣੇ ਅਸੀਂ ਸੇਵਾ ਕਰਨ ਲਈ ਜਾਇਆ ਕਰਾਂਗੇ। ਅਤੇ ਮੈਂ ਤਾਂ ਕਹਿੰਦੀ ਸਾਹਿਲ ਦੇ ਪਾਪਾ ਕੋਲ ਵੀ ਪਰਮਾਤਮਾ ਇੰਨਾ ਕੁ ਟਾਈਮ ਦੇ ਦੇਵੇ, ਚਲੋ ਵੀ ਤਿੰਨ ਦਿਨ ਅਸੀਂ ਸੇਵਾ ਕਰ ਲਿਆ ਕਰੀਏ ਚਾਰੇ ਜਾਣੇ ਜਾ ਕੇ। ਅਤੇ ਜਿਨ੍ਹਾਂ ਤੋਂ ਹੋ ਸਕਦਾ ਜੀ ਜ਼ਰੂਰ ਜਾਇਆ ਕਰੋ।
ਅਤੇ ਮੈਂ ਹੁਣ ਪੇਕੇ ਆਈ ਹੋਈ ਹਾਂ, ਮੈਂ ਹਜੇ ਵੀ ਪੇਕੇ ਹੀ ਹਾਂ ਜੀ। ਅਤੇ ਇਹ ਵਲੋਗ ਕਈ ਦਿਨਾਂ ਦਾ ਸ਼ੂਟ ਕੀਤਾ ਹੋਇਆ। ਅਤੇ ਉਸ ਦਿਨ ਫਿਰ ਅਸੀਂ ਭੋਗ ਤੋਂ ਬਾਅਦ ਸ਼ਾਮ ਨੂੰ ਨਾ ਮਾਸੀ ਉਹਨਾਂ ਨਾਲ ਸ਼ੋਪਿੰਗ ਕਰਨ ਚਲੇ ਗਏ ਸੀਗੇ, ਮਤਲਬ ਕਿ ਮਾਸੀ ਉਹਨਾਂ ਨੇ ਸ਼ੋਪਿੰਗ ਕਰਨੀ ਸੀਗੀ ਥੋੜ੍ਹੀ ਜਿਹੀ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਤੁਹਾਨੂੰ ਖਮਾਣੋ ਲੈ ਚੱਲਦੇ, ਵੀ ਖਮਾਣੋ ਹੀ ਕਰ ਲੈਂਦੇ ਹਾਂ ਆਪਾਂ, ਵੀ ਜਿਨ੍ਹਾਂ ਤੋਂ ਕੱਪੜੇ ਸੈਦ ਦੇ ਪਾਪਾ ਲੈ ਕੇ ਆਉਂਦੇ ਹਾਂ। ਅਤੇ ਬਸ ਜੀ ਉੱਥੇ ਸ਼ੋਪਿੰਗ ਕਰਦੇ ਸੀਗੇ, ਉੱਥੇ ਫਿਰ ਸਾਨੂੰ ਕਾਲ ਆ ਗਈ ਸੀਗੀ, ਸਾਡੇ ਇੱਕ ਰਿਸ਼ਤੇਦਾਰੀ 'ਚ ਹੋਰ ਡੈਥ ਹੋ ਗਈ ਸੀਗੀ, ਮੇਰੇ ਮਾਸੜ ਜੀ ਲੱਗਦੇ ਸੀਗੇ। ਅਤੇ ਤਾਂ ਕਰਕੇ ਫਿਰ ਉਸ ਤੋਂ ਬਾਅਦ ਦਿਲ ਵੀ ਨਹੀਂ ਕੀਤਾ ਹੈਗਾ। ਬਾਕੀ ਸ਼ਹੀਦੀ ਦਿਹਾੜੇ ਚੱਲਦੇ ਸੀਗੇ, ਤਾਂ ਕਰਕੇ ਵੀ ਆਪਾਂ ਵਲੋਗ ਨਹੀਂ ਬਣਾਇਆ ਹੈਗਾ। ਅਤੇ ਇੱਥੇ ਜੀ ਬਸ ਆਪਾਂ ਹੁਣ ਜੋਤੀ ਸਰੂਪ ਗੁਰਦੁਆਰਾ ਸਾਹਿਬ ਲਈ ਲਾਈਨ 'ਚ ਲੱਗ ਗਏ ਸੀਗੇ ਸੰਗਤਾਂ ਦੇ ਨਾਲ। ਪਹਿਲਾਂ ਆਪਾਂ ਉੱਧਰ ਸੰਗਤਾਂ ਦੇ ਨਾਲ ਲੱਗੇ ਆ ਵੱਡੇ ਗੁਰਦੁਆਰਾ ਸਾਹਿਬ 'ਚ, ਫਿਰ ਹੁਣ ਜੋਤੀ ਸਰੂਪ ਗੁਰਦੁਆਰਾ ਸਾਹਿਬ 'ਚ। ਇਸ ਤੋਂ ਬਾਅਦ ਲਾਈਨ 'ਚ ਲੱਗਾਂਗੇ ਆਪਾਂ ਠੰਡੇ ਬੁਰਜ ਗੁਰਦੁਆਰਾ ਸਾਹਿਬ ਜਾਣਾ ਹੈ ਨਾ। ਅਤੇ ਵੈਸੇ ਤਾਂ ਮੈਂ ਜਦੋਂ ਵੀ ਜਾਂਦੀ ਹੁੰਦੀ ਹਾਂ, ਮੈਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਉਂਦੀ ਹਾਂ, ਪਰ ਅੱਜ ਮਾਸੀ ਜੀ ਹੋਣੀ ਲੇਟ ਏ ਬਹੁਤ ਆਏ ਆ, ਉਹਨਾਂ ਦਾ ਪਹਿਲਾਂ ਹੈ ਨਹੀਂ ਸੀਗਾ ਜਾਣ ਦਾ ਟਾਈਮ 'ਤੇ ਬਣ ਗਿਆ, ਤਾਂ ਕਰਕੇ ਫਿਰ ਇੱਥੇ ਜੀ ਕਰੋ ਦਰਸ਼ਨ ਠੰਡੇ ਬੁਰਜ ਦੇ। ਇਹ ਆ ਜੀ ਠੰਡਾ ਬੁਰਜ। ਅਤੇ ਬਾਕੀ ਜੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮੈਂ ਤੁਹਾਨੂੰ ਤੋਂ ਸੌਰੀ ਮੰਗਦੀ ਹਾਂ, ਇੰਨੇ ਦਿਨ ਮੇਰੇ ਵਲੋਗ ਨਹੀਂ ਆਏ ਹੈਗੇ, ਅਤੇ ਕੋਈ ਗੱਲ ਨਹੀਂ ਜੀ, ਆਪਾਂ ਹੁਣ ਵਲੋਗ ਪਾਇਆ ਕਰਾਂਗੇ, ਪਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵਲੋਗਸ ਨੂੰ ਪਿਆਰ ਦਿਓ ਹੈ ਨਾ, ਅਤੇ ਤਾਂ ਕਰਕੇ ਜੋ ਫਿਰ ਮੈਂ ਵੀਡੀਓਜ਼ ਵਧੀਆ ਤੋਂ ਵਧੀਆ ਬਣਾਵਾਂ।
ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਸਵੇਰ ਹੋ ਗਈ ਆ, ਮੈਂ ਉੱਠ ਗਈ ਹਾਂ। ਅੱਜ ਬਹੁਤ ਠੰਡ ਹੈ ਰੀਅਲੀ। ਔਰ ਨਾਨੀ ਜੀ ਸੁੱਤੇ ਪਏ ਆ, ਨਾਨਾ ਜੀ ਕੰਮ ਤੇ ਚਲੇ ਗਏ। ਔਰ ਉਹ ਦੇਖੋ ਜੀ, ਮੰਮਾ ਸੁੱਤੇ ਪਏ ਨੇ,
ਜਾਗਦੀ ਪਈ ਆ।
ਮਤਲਬ ਜਾਗਦੇ ਨੇ। ਠੰਡ ਬਹੁਤ ਹੈ, ਕੰਬਲਾਂ 'ਚ ਲੁਕੇ ਪਏ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs 'ਚ। ਆਪਾਂ ਕਰਨਾ ਹੁਣ ਇਹ ਵਲੋਗ the and, ਕਿਉਂਕਿ ਤੁਹਾਨੂੰ ਵੀ ਪਤਾ ਮੈਂ ਪੇਕੇ ਆਈ ਹੋਈ ਹਾਂ। ਕਾਫੀ ਜ਼ਿਆਦਾ ਵਲੋਗ ਮੇਰਾ ਨਹੀਂ ਬਣਿਆ, ਮੈਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਸ ਜਿਸ ਦਿਨ ਆਉਣਾ ਸੀ ਉਸ ਦਿਨ ਲਈਆਂ ਸੀਗੀਆਂ। ਅਤੇ ਆਪਾਂ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਗਏ ਸੀਗੇ, ਉੱਥੇ ਦੀ ਕਲਿੱਪਸ ਲਈਆਂ ਨੇ ਥੋੜ੍ਹੀਆਂ ਜਿਹੀਆਂ, ਅਤੇ ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ ਜੀ। ਅਤੇ ਜ਼ਿਆਦਾ ਆਪਾਂ ਵਲੋਗ ਸ਼ੂਟ ਨਹੀਂ ਕੀਤਾ ਹੈਗਾ, ਅਤੇ ਦੇਖਦੇ ਹਾਂ ਜੀ ਅੱਜ ਜਾਵਾਂਗੇ ਜਾਂ ਅਸੀਂ ਕੱਲ੍ਹ ਕੁੱਲ੍ਹ ਨੂੰ ਜਾਵਾਂਗੇ ਹੁਣ। ਇੱਕ ਤਾਂ ਠੰਡ ਬਹੁਤ ਹੈ, ਕਿਉਂਕਿ ਡੈਡੀ ਨੂੰ ਛੁੱਟੀ ਨਹੀਂ, ਡੈਡੀ ਨੂੰ ਸੰਡੇ ਨੂੰ ਛੁੱਟੀ ਹੈ, ਡੈਡੀ ਸੰਡੇ ਨੂੰ ਛੱਡਣ ਜਾਣਗੇ, ਜਾਂ ਜਾਂ ਫਿਰ ਦੇਖਦੇ ਹਾਂ ਮਾਸੀ ਦੇ ਬੇਟੇ ਨੂੰ ਕਰਦੇ ਹਾਂ ਕਾਲ। ਅਤੇ ਫਿਰ ਹੁਣ ਬਸ ਰਜਾਈਆਂ 'ਚ ਵੜੇ ਹੋਏ ਆ ਅਸੀਂ, ਕਿਉਂਕਿ ਧੁੰਦ ਵੀ ਬਹੁਤ ਜ਼ਿਆਦਾ ਪਈ ਹੋਈ ਆ, ਠੰਡ ਵੀ ਬਹੁਤ ਆ, ਅਤੇ ਰਜਾਈਆਂ ਤੋਂ ਬਿਨਾਂ ਹੁਣ ਹੋਰ ਕੋਈ ਕੰਮ ਹੈ ਨਹੀਂ।
ਠੰਡ ਬਹੁਤ ਹੈ, ਸਾਰੀ ਲ- ਰਜਾਈ 'ਚ ਲੁੱਕ ਕੇ ਬਹਿ ਜਾਓ।
ਅਤੇ ਪਰੌਂਠੇ ਅਸੀਂ ਖਾ ਕੇ ਫਿਰ ਰਜਾਈਆਂ 'ਚ ਵੜੇ ਹੋਏ ਆ, ਅਸੀਂ ਸੁੱਤੇ ਨਹੀਂ ਪਏ ਹੈਗੇ।
ਮਤਲਬ ਕਿ ਡੈਡੀ ਕੰਮ 'ਤੇ ਗਏ ਆ, ਕੰਮ ਕਰ ਆਏ ਤਾਂ ਕਰ ਲਏ, ਥੋੜ੍ਹੇ ਬਹੁਤ ਰਹਿੰਦੇ ਨੇ ਬਸ। ਫਿਰ ਮੰਮੀ ਨੇ ਆਲੂ ਦੇ ਪਰੌਂਠੇ ਬਣਾਏ ਸੀਗੇ, ਉਹ ਅਸੀਂ ਖਾ ਲਏ।
ਬਹੁਤ ਟੇਸਟੀ ਸੀ, ਬਹੁਤ ਜ਼ਿਆਦਾ।
ਅਤੇ ਬਾਕੀ ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਤਾਂ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਅਤੇ ਆਪਾਂ ਹੁਣ ਜਾ ਕੇ ਹੀ ਵਲੋਗ ਦੀ ਸ਼ੁਰੂਆਤ ਆਪਣੇ ਘਰ ਤੋਂ ਹੀ ਕਰਾਂਗੇ, ਫਿਰ ਆਪਾਂ ਡੇਲੀ 'ਚ ਹੁਣ ਵਲੋਗ ਪਾਇਆ ਕਰਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਸੀਗਾ ਸ਼ਹੀਦੀ ਦਿਹਾੜਾ ਚੱਲਦਾ ਏ। ਸੋ ਮੇਰੇ ਲਈ ਜ਼ਿਆਦਾ ਜ਼ਰੂਰੀ ਨਹੀਂ ਸੀਗੇ ਵਲੋਗ ਪਾਉਣੇ, ਹੈ ਨਾ। ਕੋਈ ਗੱਲ ਨਹੀਂ, ਰੂਲਸ ਹੋਣਗੇ YouTube 'ਤੇ, ਕੋਈ ਕੋਈ ਚੱਕਰ ਨਹੀਂ ਹੈਗਾ, ਪਰ ਆਪਣੇ ਹੈ ਨਾ ਬੱਚਿਆਂ ਨੇ ਸ਼ਹੀਦੀਆਂ ਪਾਈਆਂ, ਹੈ ਨਾ, ਉਹਨਾਂ ਤੋਂ ਜ਼ਰੂਰੀ ਕੁਛ ਵੀ ਨਹੀਂ ਹੋ ਸਕਦਾ ਦੁਨੀਆ ਦੇ ਵਿੱਚ। ਅਤੇ ਤਾਂ ਕਰਕੇ ਸਾਨੂੰ ਕੋਈ ਇੰਨਾ ਮੈਨੂੰ ਜ਼ਿਆਦਾ ਜ਼ਰੂਰੀ ਨਹੀਂ ਸੀਗਾ ਵਲੋਗ ਪਾਉਣੇ, ਅਤੇ ਮੈਂ ਸ਼ੂਟ ਵੀ ਨਹੀਂ ਕੀਤੇ ਹੈਗੇ। ਅਤੇ ਬਾਕੀ ਜੀ ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, take care, bye bye.